ਗੁਰਦੀਪ ਸਿੰਘ ਨਕਸ਼ਦੀਪ ਤੇ ਨਾਵਲ ਤਿਲਕੰਦਾ ਅਗਲਾ ਭਾਗ 17 ਉਸ ਸਵੇਰ ਇੱਕ ਤਰ੍ਹਾਂ ਚੱਕਰ ਚੱਲ ਰਿਆ ਸੀ ਸਵੇਰ ਦੇ ਅਜੇ 9 ਹੀ ਵੱਜੇ ਸਨ ਹਲਕੀ ਬਾਰਿਸ਼ ਵੀ ਪੈ ਰਹੀ ਸੀ ਮੈਨੂੰ ਨਾਸ਼ਤਾ ਕਰਵਾ ਕੇ ਤੇ ਰਸੋਈ ਸਾਫ਼ ਕਰਕੇ ਮਿਲਾ ਬਾਥਰੂਮ ਵਿੱਚ ਨਹਾਉਣ ਚਲੀ ਗਈ ਕੰਟੀ ਖੜਕੀ ਮੈਂ ਮੁੱਖ ਦਰਵਾਜ਼ੇ ਦੀ ਗੋਲ ਗਲੀ ਚੋਂ ਬਾਹਰ ਵੇਖਣ ਲਈ ਰੱਖੀ ਹੋਈ ਚੀਤ ਵਿੱਚੋਂ ਵੇਖਿਆ ਦਰਵਾਜ਼ੇ ਤੇ ਰੌਣ ਖੜਾ ਸੀ ਮੈਂ ਧਿਆਨ ਨਾਲ ਵੇਖਿਆ ਕਿ ਉਸਦੇ ਇੱਕ ਹੱਥ ਵਿੱਚ ਗਨ ਫੜੀ ਹੋਈ ਸੀ ਜਿਸ ਨੂੰ ਉਸਨੇ ਆਪਣੇ ਪੱਟ ਨਾਲ ਲਾ ਕੇ ਇੱਕ ਤਰ੍ਹਾਂ ਲਕੋ ਰੱਖਿਆ ਸੀ ਗਨ ਲੈ ਕੇ ਇਹ ਮੇਰੇ ਘਰ ਕਿਉਂ ਆਇਆ ਹੈ ਮੈਂ ਸੋਚਿਆ ਮੈਂ ਪਿੱਛੇ हट ਗਿਆ ਤੇ ਮੈਂ ਦਰਵਾਜ਼ਾ ਨਾ ਖੋਲਣ ਦਾ ਫੈਸਲਾ ਕੀਤਾ ਉਸਨੇ ਇੱਕ ਗੋਲੀ ਮੇਰੇ ਦਰਵਾਜ਼ੇ ਵਿੱਚੋਂ ਕੱਢ ਦਿੱਤੀ ਤੇ ਮੈਂ ਸੁਣਿਆ ਕਿ ਉਸਨੇ ਮੈਨੂੰ ਗਾਲ ਵੀ ਕਢੀ ਕੋਈ ਥੇਰ ਬਾਅਦ ਮੈਂ ਵੇਖਿਆ ਕਿ ਰੌਣ ਵਾਪਸ ਚਲਿਆ ਗਿਆ ਸੀ ਕੋਈ ਥੇਰ ਬਾਅਦ ਮੈਂ ਵੇਖਿਆ ਕਿ ਰੌਣ ਵਾਪਸ ਚਲਿਆ ਗਿਆ ਸੀ ਅਜਮੈਂਟ ਬਾਅਦ ਮੇਰੇ ਫੋਨ ਦੀ ਘੰਟੀ ਵੱਜੀ ਮੈਂ ਫੋਨ ਚੁੱਕ ਲਿਆ ਉਹ ਬੋਲ ਰਿਹਾ ਸੀ ਓਏ ਯਾਰੀ ਨਹੀਂ ਨਵਾਈ ਤੈਨੂੰ ਮੈਂ ਆਪਣਾ ਬਹੁਤ ਉਮਦਾ ਦੋਸਤ ਸਮਝਦਾ ਸੀ ਤੇਰੇ ਕੋਲ ਮੈਂ ਮਨ ਹਲਾ ਕੀਤਾ ਪਰ ਇਸ ਲਈ ਨਹੀਂ ਕਿ ਤੂੰ ਮੇਰੇ ਕੋਲੋਂ ਦੂਰ ਚਲਾ ਜਾਵੇਂ ਤੇਰਾ ਦੂਰ ਜਾਣਾ ਮੈਨੂੰ ਬਹੁਤ ਚੁੱਭਦਾ ਹੈ ਸ਼ਾਇਦ ਇੱਕ ਕੰਮ ਰੋਜ਼ ਮੇਰੀ ਕੁੱਤੀ ਦਾ ਹੈ ਦਿਲ ਕਰਦਾ ਉਸਤੇ ਗੋਲੀ ਮਾਰ ਦੇ ਮੈਂ ਉਸਦੇ ਦਰਵਾਜ਼ੇ ਤੇ ਵੀ ਗਿਆ ਸੀ ਪਰ ਉਹਨੇ ਦਰਵਾਜ਼ਾ ਨਹੀਂ ਖੋਲਿਆ ਤੂੰ ਵੀ ਦਰਵਾਜ਼ਾ ਨਹੀਂ ਖੋਲਿਆ ਮੈਂ ਬੜੀ ਬੇਇੱਜ਼ਤੀ ਮਹਿਸੂਸ ਕੀਤੀ ਹੈ ਤੁਹਾਡੇ ਦੋਨਾਂ ਦੇ ਹੱਥੋਂ। ਪਿਲ ਵਿੱਚ ਆਏ ਹੱਕ ਤੈਨੂੰ ਵੀ ਗੋਲੀ ਮਾਰ ਦਿਆਂ ਪਰ ਨਹੀਂ ਮੈਂ ਨਹੀਂ ਕਰ ਸਕਦਾ। ਦਹਾਕਿਆਂ ਤੋਂ ਤੂੰ ਮੇਰਾ ਦੋਸਤ ਰਿਹਾ। ਨਾ ਖੋਲ ਦਰਵਾਜ਼ਾ ਬਲਰਾ। ਕੋਈ ਗੱਲ ਨਹੀਂ। ਤੂੰ ਵਾਦਾ ਤਾਂ ਨਿਭਾਇਆ ਮੇਰੇ ਲਈ। ਇਹੋ ਵੱਡੀ ਗੱਲ ਹੈ। ਮੈਨੂੰ ਨਫ਼ਰਤ ਕਰਕੇ ਵੀ ਤੂੰ ਆਪਣਾ ਵਾਦਾ ਨਿਭਾਇਆ। ਤੇਰੇ ਵਰਗਾ ਦੋਸਤ ਮਿਲਣਾ ਪੜਾ ਔਖਾ ਅੱਜਕੱਲ। ਤਦੇ ਤੇਰੀ ਬੇਰੁਖੀ ਮੈਨੂੰ ਬੜੀ ਚੁਪਦੀ ਹੈ। ਤੂੰ ਜਨਹਟ ਤੋਂ ਵੀ ਉਹ ਜਰਮਨੀ ਦੱਸਿਆ ਜੋ ਮੈਂ ਕੀਤੇ ਭਾਵੇਂ ਚੈਨਡ ਨੂੰ ਡੈਨੀਅਲ ਦੇ ਮੇਰੇ ਰਹੀ ਮਾਰੇ ਜਾਣ ਦਾ ਸ਼ੱਕ ਹੈ ਇਸ ਕਰਕੇ ਤਾਂ ਮੈਂ ਖੁਸ਼ ਹਾਂ ਤੇਰੇ ਉੱਤੇ ਤੈਨੂੰ ਆਖਰੀ ਵਾਰ ਮਿਲਣਾ ਸੀ ਮੈਂ ਅੱਜ ਤੈਨੂੰ ਆਖਰੀ ਵਾਰ ਜੱਫੀ ਪਾਉਣ ਖਾਤਰ ਮੈਂ ਜੋ ਤੇਰੇ ਦਰਵਾਜ਼ੇ ਤੇ ਗੋਲੀ ਚਲਾਈ ਵੀ ਉਸ ਸਵਾਰ ਕੇ ਵੇਖ ਲਈ ਉਹ ਬਹੁਤ ਹੀ ਨੀਮੀ ਸੀ ਤਾਂ ਕਿ ਉਹ ਕਿਸੇ ਦੇ ਅੰਦਰ ਨਾ ਵਜੇ ਉਹ ਗੋਲੀ ਮਸਾ ਦਰਵਾਜ਼ੇ ਤੋਂ 1 ਫੁੱਟ ਉੱਤੇ ਤੇਰੀ ਕਾਰਪਟ ਵਿੱਚ ਉਤਰ ਗਈ ਹੋਵੇਗੀ ਜਾਂ ਉਸ ਸੰਗਮਰ ਭਰਾ ਦੇ ਏਰੀਆ ਤੇ ਗਈ ਹੋਗੀ ਉਹ ਮੈਂ ਤਾਂ ਚਲਾਈ ਸੀ ਕਿ ਤੈਨੂੰ ਪਤਾ ਲੱਗ ਜਾ ਕਿ ਅੱਜ ਇਹ ਗੋਲੀ ਜ਼ਰੂਰ ਚੱਲੇਗੀ ਪਰ ਤੇਰਾ ਮੈਂ ਵਾਦਾ ਨਿਭਾਉਂਦਾ ਸ਼ੁਕਰੀਆ ਅਦਾ ਕਰਦਾ ਤੈਨੂੰ ਇੰਜ ਦਾ ਹੋਣ ਖਾਤਰ ਤੈਨੂੰ ਸਹਿidata ਕਰਦਾ ਇਸ ਗੱਲ ਨੂੰ ਤੂੰ ਆਪਣੇ ਅੰਦਰ ਹੀ ਰੱਖੀ ਬਲਰਾ ਮੇਰੀ ਜਹਨਤ ਨੂੰ ਇਸ ਗੱਲ ਦਾ ਕਦੇ ਵੀ ਪਤਾ ਨਾ ਲੱਗੇ ਅੱਜ ਮੈਂ ਆਪਣੇ ਆਪ ਨੂੰ ਸਜ਼ਾ ਦੇ ਦੇਵਾਂਗਾ ਇੱਕ ਨੌਜਵਾਨ ਕੁੜੀ ਨੂੰ ਮਾਰਨ ਤੇ ਇੱਕ 7 ਸਾਲ ਦੇ ਬੱਚੇ ਦੀ ਜਾਨ ਲੈਣ ਵਾਲੇ ਆਪਣੇ ਅੰਦਰਲੇ ਦਰਿੰਦੇ ਨੂੰ ਮੈਂ ਅੱਜ ਖਤਮ ਕਰ ਦੇਵਾਂਗਾ ਅੱਜ ਬੰ ਕੋਈ ਵੀ ਨਹੀਂ ਰੋਕ ਸਕਦਾ ਰਨ ਬਹੁਤ ਉੱਚੀ ਬੋਲ ਰਹੀ ਸੀ ਅਜੇ ਉਸਦੇ ਬੋਲ ਵਿੱਚ ਅੰਤਾਂ ਦਾ ਗੁੱਸਾ ਸੀ ਫਿਰ ਉਸਨੇ ਫੋਨ ਕੱਟ ਦਿੱਤਾ ਮੇਰਾ ਦਿਲ ਕੀਤਾ ਕਿ ਮੈਂ ਉਸ ਨੂੰ ਮਿਲਣ ਜਾਵਾਂ ਐਨਨੂ ਮਿਲਨ ਹਾਕੇ ਬਾਹਰ ਨਿਕਲਾਈ ਮੈਂ ਉਸ ਤੋਂ ਰਿਚੀ ਦਾ ਨੰਬਰ ਲਿਆ ਅਤੇ ਉਸਨੂੰ ਫੋਨ ਕੀਤਾ ਰਿਚੀ ਤੂੰ ਜੈਨਟ ਨੂੰ ਰੌਣ ਕੋਲ ਭੇਜੇ ਸੀ ਵਕ ਕੀ ਹੋ ਗਿਆ ਉਸਨੇ ਪੁੱਛਿਆ ਕੋਈ ਨਹੀਂ ਲੱਗਦਾ ਕਿ ਰੌਣ ਦੀ ਤਬੀਅਤ ਠੀਕ ਨਹੀਂ ਸ਼ਾਇਦ ਉਹ ਆਤਮ ਘਾਤ ਵੱਲ ਚੁੱਕਿਆ ਹੋਇਆ ਹੈ ਮੈਂ ਕਿਹਾ ਐਂਬੂਲੈਂਸ ਕਲਵਾਵਾਂ ਉਹਨੇ ਫਿਰ ਪੁੱਛਿਆ ਔਰ ਨਹੀਂ ਤੂੰ ਜੈਨਨ ਨੂੰ ਹੀ ਸਕੂਲ ਭੇਜ ਦੇ ਮੈਂ ਕਿਹਾ ਠੀਕ ਮੈਂ ਜੈਨਨ ਨੂੰ ਹੁਣੇ ਭੇਜ ਦਿੰਦਾ ਆ ਆ ਕਿਉਂ ਨੇ ਫੋਨ ਕੱਟ ਦਿੱਤਾ ਕੀ ਗੱਲ ਹੋ ਗਈ ਮਿਲਾਂ ਨੇ ਪੁੱਛਿਆ ਔਰ ਮੈਨੂੰ ਲੱਗਦਾ ਰੌਣ ਮਾਨਸਿਕ ਪੱਖੋਂ ਢਿੱਲਾ ਹੋ ਗਿਆ ਮੈਂ ਜੈਨਨ ਨੂੰ ਬੁਲਾਇਆ ਰੀਤੀ ਜੈਨਨ ਨੂੰ ਰੌਣ ਦੇ ਘਰੇ ਕੱਲ ਦੇਵੇਗਾ ਕਿਉਂਕਿ ਉਸ ਕੋਲ ਕਿਸੇ ਪਰਿਵਾਰਕ ਮੈਂਬਰ ਦਾ ਹੁਣ ਹੋਣਾ ਬਹੁਤ ਜ਼ਰੂਰੀ ਹੈ ਮੈਂ ਮਿਲਾਂ ਨੂੰ ਪੂਰੀ ਗੱਲ ਦੱਸਣ ਉਦਰਾ ਕਤਰਾਰਿਆ ਸੀ ਉਸ ਦੀ ਦਰਵਾਜ਼ੇ ਵਿੱਚ ਗੋਲੀ ਮਾਰਨੀ ਉਸ ਨੇ ਮੈਨੂੰ ਫੋਨ ਉੱਤੇ ਜੋ ਆਖਿਆ ਸੀ ਬਾਰੇ ਮੈਂ ਮਿਲਾਰ ਨੂੰ ਕੁਝ ਵੀ ਦੱਸਣਾ ਨਹੀਂ ਸੀ ਚਾਹੁੰਦਾ ਮੈਂ ਵੇਖ ਕੇ ਆਮਰ ਨੂੰ ਮਿਲਾਰੇ ਮੈਨੂੰ ਪੁੱਛਿਆ ਉਹ ਨਹੀਂ ਤੈਨੂੰ ਜਾਣ ਦੀ ਲੋੜ ਨਹੀਂ ਮਿਲਾਂ ਆਹ ਕਿ ਮੈਂ ਸੋਚਣ ਲੱਗ ਗਿਆ ਰੌਣੂ ਹੁਕੀ ਗਿਆ ਹੈ ਨਾ ਵੀ ਕੀ ਗੁੱਸਾ ਕਿ ਮੈਨੂੰ ਵੇਖਣਾ ਚਾਹੀਦਾ ਰੌਣੂ ਜਾ ਕੇ ਇਹ ਵੀ ਹੋ ਸਕਦਾ ਕਿ ਉਹ ਕੰਨ ਹੀ ਹੱਥ ਵਿੱਚ ਲਈ ਬੈਠਾ ਹੋਵੇ ਇਹ ਤਾਂ ਜਾਣਨ ਨੂੰ ਚਾਹੀਦਾ ਸੀ ਕਿ ਰੌਣ ਦੀ ਗੱਨ ਨੂੰ ਉਹ ਪਾਸੇ ਕਰ ਜਾਂਦੀ ਬਾਹਰ ਮੌਸਮ ਅਜੇ ਵੀ ਬੜਾ ਖਰਾਬ ਸੀ ਮੈਨੂੰ ਨਹੀਂ ਕੁਝ ਗ੍ਰੋਸਰੀ ਸਟੋਰ ਤੋਂ ਖਰੀਦਣ ਜਾਣਾ ਸੀ ਮੈਂ ਉਸਨੂੰ ਵੀ ਰੋਕ ਦਿੱਤਾ ਬਾਹਰ ਹਵਾ ਦੀ ਤਕੜੀ ਗੂੰਜ ਅਤੇ ਬਾਰਿਸ਼ ਦਾ ਖੜਕਾ ਅਜੇ ਵੀ ਜਾਰੀ ਸੀ ਮੈਂ ਰੋਜ਼ਮੈਰੀ ਨੂੰ ਫੋਨ ਕਰਕੇ ਪੁੱਛਿਆ ਬੜਾ ਚੱਕਰ ਚੱਲ ਰਿਹਾ ਹੈ ਆ ਮੈਂ ਕਿਤੇ ਜਾਣਾ ਸੀ ਇਸ ਚੱਕਰ ਕਰਕੇ ਮੈਂ ਬਾਹਰ ਜਾਣ ਦਾ ਫੈਸਲਾ ਬਦਲ ਲਿਆ ਕੱਲ ਨੂੰ ਜਾਵਾਂਗੀ ਕਾਫੀ ਪੀ ਰਹੀ ਹਾਂ ਤੂੰ ਕਾਫੀ ਪੀਣੀ ਹੈ ਤਾਜਾ ਮੈਂ ਹੋਰ ਕਾਫੀ ਨਹੀਂ ਪੀਣੀ ਕਿਉਂਕਿ ਮੈਨੂੰ ਮਿਲਣਾ ਨਹੀਂ ਸਵੇਰੇ ਨਾਸ਼ਤਾ ਕਰਵਾ ਦਿੱਤਾ ਸੀ ਮੈਂ ਰੋਜ਼ਮੈਰੀ ਨੂੰ ਆਖਿਆ ਮੈਂ ਥੋੜਾ ਅਟਕੇ ਨਾਸ਼ਤਾ ਕਰਾਂਗੀ ਤੂੰ ਆਣਾ ਤਾਜਾ ਮੇਰੇ ਬੈਠਣਾ ਰਲਕੇ ਕੁਚਿਰ ਆਪਾਂ ਬਾਰਿਸ਼ ਵੇਖ ਲੈਂਦੇ ਹਾਂ ਇਕੱਠੇ ਰੋਜ਼ ਮਹਿਰੀ ਨੇ ਪਹਿਲੀ ਵਾਰ ਬਾਰਿਸ਼ ਇਕੱਠੇ ਬੈਠ ਕੇ ਵੇਖਣ ਲਈ ਮੈਨੂੰ ਆਖਿਆ ਸੀ ਕਿਉਂਕਿ ਉਸ ਨੂੰ ਮੈਂ ਦੱਸਿਆ ਸੀ ਕਿ ਮੈਨੂੰ ਬਾਰਿਸ਼ ਪੈਂਦੀ ਨੂੰ ਵੇਖਣ ਦਾ ਬਹੁਤ ਸ਼ੌਕ ਸੀ ਤਦ ਇਹ ਉਹ ਸ਼ੈਡਿੰਗ ਮੈਨੂੰ ਸੱਦ ਰਹੀ ਸੀ ਇਸ ਲਈ ਉਸ ਨੂੰ ਜਵਾਬ ਦੇਣਾ ਮੈਨੂੰ ਠੀਕ ਨਾ ਲੱਗਿਆ ਮੈਂ ਉਹਨੂੰ ਆਖਿਆ ਕਿ ਮੈਂ ਦਸਾਂ ਮਿੰਟਾਂ ਵਿੱਚ ਆਇਆ ਮੈਂ ਗਾਉਂ ਉਤਾਰ ਕੇ ਕੱਪੜੇ ਪਾਏ ਤੇ ਮੇਲਾ ਨੂੰ ਕਿਹਾ ਮੇਲਾ ਮੈਂ ਰੋਜ਼ ਮੈਰੀ ਕੋਲ ਕੁਚਿਰ ਬੈਠਣ ਚੱਲਿਆ ਠੀਕ ਮੈਂ ਵੀ ਕੁਝ ਕੰਮ ਨਿਬੜ ਲੈਂਦੀ ਹਾਂ ਜਿਵੇਂ ਕਪੜੇ ਮਸ਼ੀਨ ਵਿੱਚ ਪਾ ਦਿੰਦੀਆਂ ਤੇ ਫੇਰ ਡਰਾਇਰ ਵਿੱਚ ਸੁਕਾ ਕੇ ਤੈਨ ਲਗਾ ਕੇ ਰੱਖ ਦਿੰਦੀਆਂ। ਜੇ ਕਿਸੇ ਚੀਜ਼ ਦੀ ਲੋੜ ਹੋਵੇ ਮੈਨੂੰ ਫੋਨ ਕਰ ਦੇਣਾ ਬਲਰਾਜ। ਮਿਲਾਂ ਨਹੀਂ ਮੈਨੂੰ ਦਰਵਾਜ਼ੇ ਤੋਂ ਬਾਹਰ ਨਿਕਲਣ ਲੱਗੇ ਨੂੰ ਆਖਿਆ ਤੇ ਮੇਰੇ ਨਿਕਲਣ ਉੱਤੇ ਉਸਨੇ ਦਰਵਾਜ਼ਾ ਬੰਦ ਕਰ ਲਿਆ। ਬਾਹਰ ਹਜੇ ਵੀ ਮੀਂਹ ਜ਼ੋਰ ਨਾਲ ਪੈ ਰਿਹਾ ਸੀ। ਬੱਦਲ ਕੜਕਣ ਦੀ ਆਵਾਜ਼ ਵੀ ਆ ਰਹੀ ਸੀ। ਇੱਕ ਦੂਜੇ ਦੇ ਟਾਊਨ ਹੌਮ ਟਿਕਣ ਲਈ ਇੱਕ ਕੋਰੀਡੋਰ ਬਣੀ ਹੋਈ ਸੀ ਜਿਸ ਕਰਕੇ ਮੈਨੂੰ ਛਤਰੀ ਦੀ ਵੀ ਲੋੜ ਨਹੀਂ ਸੀ। ਰੋਜ਼ ਮੈਰੀ ਤਾਕੀਕੂਲ ਬੈਠੀ ਮੀਂਹ ਪੈਂਦਾ ਵੇਖ ਰਹੀ ਸੀ। ਉਸਨੇ ਮੇਰੇ ਆਉਣ ਤੋਂ ਪਹਿਲਾਂ ਇੱਕ ਕੁਰਸੀ ਮੇਰੇ ਲਈ ਲਿਆ ਕੇ ਰੱਖੀ ਹੋਈ ਸੀ ਮੈਂ ਕੁਰਸੀ ਤੇ ਬੈਠਣ ਆਖਿਆ ਅੱਜ ਸੱਚੀ ਮੀ ਪੰਦਾ ਵੇਖਣ ਵਾਲਾ ਹੈ ਵੇਖ ਕਿਵੇਂ ਹੁਣ ਹਲਕਾ ਹੋ ਰਿਹਾ ਤੜਕੇ ਤੋਂ ਤਾਂ ਇਹ ਇੰਜ ਹੀ ਪਈ ਜਾ ਰਿਹਾ ਹਾਂ ਮੈਨੂੰ ਛੋਟੀ ਜੀ ਤੋਂ ਹੀ ਇੰਜ ਮੀ ਵੇਖਣ ਦੀ ਆਦਤ ਸੀ ਤੇ ਮੈਨੂੰ ਬੜਾ ਚੰਗਾ ਲੱਗਦਾ ਸੀ ਹੁਣ ਵੀ ਇਹ ਮੈਨੂੰ ਇਸ ਨੂੰ ਵੇਖਣ ਨੂੰ ਸਕੂਨ ਦਿੰਦਾ ਹੈ ਰੋਜ਼ ਮੈਰੀ ਨੇ ਮੈਨੂੰ ਦੱਸਿਆ ਉਸ ਨੂੰ ਵੀ ਮੇਰੇ ਵਾਂਗ ਮੀ ਪੰਦਾ ਵੇਖਣਾ ਬਹੁਤ ਪਸੰਦ ਸੀ ਕੁਝ ਦਿਨ ਬਾਅਦ ਮੈਂ ਉਹਨੂੰ ਪੁੱਛਿਆ ਅੱਜ ਰੌਣ ਤਾਂ ਨਹੀਂ ਤੂੰ ਵੇਖਿਆ ਪੂਰੀ ਤਰ੍ਹਾਂ ਤਾਂ ਨਹੀਂ ਵੇਖਿਆ ਪਰ ਉਹਨੂੰ ਮੈਂ ਆਪਣੀ ਤਾਕੀ ਵਿੱਚੋਂ ਤੇਰੇ ਵੱਲ ਜਾਂਦੇ ਵੇਖਿਆ ਸੀ ਤੇ ਕੋਈ ਦਰਵਾਜ਼ੇ ਕੋ ਘਰ ਨੂੰ ਪਰਤ ਆਇਆ ਸੀ ਮੇਰੇ ਦਰਵਾਜ਼ੇ ਕੋ ਲਾ ਕੇ ਕੋਈ ਇੱਧਰ ਰੁਕਿਆ ਸੀ ਜਿਵੇਂ ਕੋਈ ਸੋਚ ਰਿਹਾ ਹੋਵੇ ਪਰ ਨਾ ਉਸਨੇ ਦਰਵਾਜ਼ਾ ਖੜਕਾਇਆ ਤੇ ਨਾ ਹੀ ਘੜੀ ਦੀ ਘੰਟੀ ਵਜਾਈ ਉਸਨੇ ਜਾਂਦੇ ਹੋਏ ਨੇ ਵੀ ਤੇ ਆਉਂਦੇ ਹੋਏ ਨੇ ਵੀ ਆ ਨੀਵੀਂ ਹੀ ਪਾਈ ਹੋਈ ਸੀ ਉਸਨੇ ਮੇਰੀ ਤਾਕੀ ਵੱਲ ਨਹੀਂ ਵੇਖਿਆ ਨਹੀਂ ਸ਼ਾਇਦ ਸਾਡੀ ਇੱਕ ਦੂਜੇ ਦੀ ਅੱਖ ਮੇਲੀ ਜਾਂਦੀ ਰੋਜ਼ ਮੈਰੀ ਨੇ ਵਿਸਥਾਰ ਵਿੱਚ ਦੱਸਿਆ ਚੰਗਾ ਹੋਇਆ ਉਹ ਜਦੋਂ ਆਇਆ ਸੀ ਨਾ ਉਸਦੇ ਹੱਥ ਵਿੱਚ ਗਨ ਸੀ ਜਿਸ ਨੂੰ ਵੇਖ ਕੇ ਮੈਂ ਉਹਦੇ ਲਈ ਆਪਣਾ ਦਰਵਾਜ਼ਾ ਨਹੀਂ ਖੋਲ੍ਹਿਆ ਮੈਂ ਉਸਨੂੰ ਦੱਸਿਆ ਗਨ ਕਿਉਂ ਲੈ ਕੇ ਗਿਆ ਸੀ ਤੇਰੇ ਘਰ ਉਂਜੀ ਹੋਣੀ ਹੱਥ ਵਿੱਚ ਜੋ ਲੈ ਕੇ ਮੇਰੇ ਵੱਲ ਤੁਰਿਆ ਮੈਂ ਹੁੰਦੀ ਆਖਿਆ ਜ਼ਰੂਰ ਕੋਈ ਗੱਲ ਹੈ ਤੂੰ ਹੁਣ ਇਸ ਤੇ ਘਰ ਨਾ ਜਾਵੀਂ ਬਲਕਿ ਕੁਝ ਦਿਨ ਤੋ ਇਸ ਤੋਂ ਦੂਰ ਹੀ ਰਹਿ ਮੈਂ ਵੀ ਇੰਜ ਹੀ ਕਰਾਂਗੀ ਕਿਉਂਕਿ ਬੰਦਾ ਸੂਫੀ ਨਹੀਂ ਬਲ ਰਹਾ ਇਹ ਆਖਦਾ ਕਿ ਇਹ ਪ੍ਰੋਫੈਸਰ ਹੈ ਪਰ ਮੈਨੂੰ ਇਹ ਸੇਲਰ ਵਰਗਾ ਲੱਗਦਾ ਜੋ ਸਮੁੰਦਰ ਦੀਆਂ ਗਹਿਰਾਈਆਂ ਵਿੱਚ ਡੁੱਬਿਆ ਹੋਵੇ ਇਹ ਬੜਾ ਸਖਤ ਕਿਸਮ ਦਾ ਬੰਦਾ ਹੈ। ਤੂੰ ਮੈਨੂੰ ਦੱਸ ਕਿ 86 ਸਾਲ ਦੇ ਬੰਦੇ ਨੇ ਗਨ ਤੋਂ ਗਿਲਣਾ। ਇਸੇ ਥੀ ਮੈਨੂੰ ਜੇ ਮਿਲੀ ਮੈਂ ਉਸਨੂੰ ਸਮਝਾਵਾਂਗੀ ਕਿ ਉਹ ਇਸਨੂੰ ਗਨ ਤੋਂ ਦੂਰ ਰੱਖੇ। ਰੋਜ਼ ਮੈਰੀ ਰੌਂਦ ਦੀ ਗਨ ਬਾਰੀ ਸੁਣ ਕੇ ਚਤੰਤਰ ਹੋ ਗਈ ਸੀ। ਗੱਲ ਤੇਰੀ ਸਹੀ ਹੈ ਰੋਜ਼ ਮੈਰੀ। ਫਿਰ ਉਹ ਕੌਫੀ ਬਣਾ ਲਈ ਤੇ ਬਹੁਤ دیر ਇੰਜ ਹੀ ਅਸੀਂ ਬੈਠੇ ਗੱਲਾਂ ਮਾਰਦੇ ਰਹੇ। ਕੁਝ ਦਿਰ ਬਾਅਦ ਅਸੀਂ ਗਨ ਚੱਲਣ ਦਾ ਖੜਾਕ ਸੁਣਿਆ। ਸਮਝ ਨਹੀਂ ਆਈ ਕਿ ਗਨ ਚੱਲਣ ਦੀ ਆਵਾਜ਼ ਕਿਧਰੋਂ ਆਈ ਸੀ। ਸਾਡਾ ਦੋਨਾਂ ਦਾ ਧਿਆਨ ਰੌਣ ਬੜ ਗਿਆ ਅਸੀਂ ਦੋਨੋਂ ਘਰੋਂ ਬਾਹਰ ਨਿਕਲੇ ਤੇ ਫਿਰ ਰੌਣ ਦੇ ਦਰਵਾਜ਼ੇ ਨੂੰ ਖੜਕਾਇਆ ਤੇ ਫਿਰ ਦਰਵਾਜ਼ਾ ਖੋਲਣ ਦੀ ਕੋਸ਼ਿਸ਼ ਕੀਤੀ ਪਰ ਦਰਵਾਜ਼ੇ ਨੂੰ ਅੰਦਰੋਂ ਜੰਦ ਲੱਗਾ ਹੋਇਆ ਸੀ ਰੋਜ਼ ਮੈਰੀ ਨੇ ਪੁਲਿਸ ਸੱਦੀ ਰੋਜ਼ ਮੈਰੀ ਬਹੁਤ ਗੰਬੀਰ ਹੋ ਗਈ ਪੁਲਿਸ ਨੇ ਆ ਕੇ ਦਰਵਾਜ਼ਾ ਤੋੜਿਆ ਤੇ ਵੇਖਿਆ ਕਿ ਰੌਣ ਨੇ ਸੋਫੇ ਉੱਤੇ ਬੈਠਾ ਹੀ ਆਪਣੇ ਮੂੰਹ ਵਿੱਚ ਗਨ ਰੱਖ ਕੇ ਚਲਾ ਦਿੱਤੀ ਸੀ ਉਸ ਦੇ ਦਿਮਾਗ ਦੀ ਮੱਜ ਦੇ ਕੁਝ ਹਿੱਸੇ ਸੋਫੇ ਤੋਂ ਉੱਤਾ ਕੰਧ ਤੇ ਜਾ اٹਕੇ ਸਨ ਜਿੱਧਰ ਗੋਲੀ ਕੰਧ ਵਿੱਚ ਤਸੀ ਸੀ ਉਥੇ ਹੀ ਟਿਲ ਕੇ ਮਰ ਚੁੱਕਿਆ ਸੀ ਸਾਨੂੰ ਪੁਲਿਸ ਨੇ ਦਰਵਾਜ਼ੇ ਤੋਂ ਹੀ ਵਾਪਸ ਮੋੜ ਦਿੱਤਾ ਜਿਸ ਕਰਕੇ ਤਕਰੀਬਨ ਪੂਰਾ ਸੀਨ ਅਸੀਂ ਨਹੀਂ ਸੀ ਦੇਖ ਸਕੇ ਪੁਲਿਸ ਨੇ ਬੁਰੀ ਖਬਰ ਦੇਣ ਲਈ ਜੈਨੇਟ ਕੋਲ ਪੁਲਿਸ ਅਫਸਰ ਭੇਜ ਦਿੱਤੇ ਸਾਡੇ ਕੋਲ ਪੁਲਿਸ ਵੱਲੋਂ ਕੁਝ ਸਵਾਲ ਪੁੱਛੇ ਗਏ ਜੋ ਬੜੇ ਸਾਦੇ ਸਨ ਮੈਰਾਉਂਡ ਦੀ ਆਪਣੇ ਘਰ ਗਨ ਲੈ ਕੇ ਆਉਣ ਵਾਲੀ ਗੱਲ ਛਪਾਰੀ ਸੀ ਰੋਜ਼ ਮੈਰੀ ਆਪਣੇ ਘਰ ਨੂੰ ਜਿੰਦਾ ਲਾ ਕੇ ਮੇਰੇ ਮਗਰ ਹੀ ਮੇਰੇ ਘਰ ਆ ਗਈ ਉਹ ਮਿਲਾਂ ਅੱਜ ਮੈਂ ਤੈਨੂੰ ਇੱਕ ਦੂਜੇ ਦਾ ਹੱਥ ਫੜ ਕੇ ਸੋਫੇ ਉੱਤੇ ਬੈਠ ਕੇ ਰੋਂਨ ਦੀ ਰੂਹਲੀ ਅਰਦਾਸ ਕਰਨ ਲੱਗ ਪਏ ਕਿਉਂਕਿ ਰੋਜ਼ ਮੈਰੀ ਤੇ ਮਿਲਾਂ ਕ੍ਰਿਸਚੀਅਨਸਨ ਇਸ ਕਰਕੇ ਉਹਨਾਂ ਨੇ ਮੇਰਾ ਹੱਥ ਵੀ ਫੜ ਲਿਆ ਸੀ ਕ੍ਰਿਸਚੀਅਨ ਕਈ ਵਾਰ ਇੰਜ ਕਰਦੇ ਹਨ ਅਤੇ ਉਸ ਮੌਕੇ ਤੇ ਉਹਨਾਂ ਦਾ ਸਾਥ ਦੇਣਾ ਹੀ ਮੈਂ ਠੀਕ ਹੀ ਸਮਝਿਆ ਪਰ ਮੇਰੇ ਅੰਦਰ ਰੋਂਦੇ ਆਪ ਖੁਦਕੁਸ਼ੀ ਕਰ ਲੈਣ ਦਾ ਕੋਈ ਦੁੱਖ ਨਹੀਂ ਸੀ ਮੇਰੇ ਮਨ ਵਿੱਚ ਇਹ ਖਿਆਲ ਕਰ ਚੁੱਕਿਆ ਸੀ ਕਿ ਉਸ ਤੋਂ ਪਹਿਲੇ ਕੀਤੇ ਗੁਨਾਹ ਤੋਂ ਬਾਅਦ ਉਸ ਨੂੰ ਕਾਨੂੰਨ ਫੜ ਨਹੀਂ ਸੀ ਸਕਿਆ ਇਸ ਕਰਕੇ ਉਹ ਦੂਸਰਾ ਗੁਨਾਹ ਕਰਨ ਲੱਗ ਗਿਆ ਜ਼ਰਾ ਵੀ ਨਹੀਂ ਸੀ ਚਿਜ ਗਿਆ ਜਨਟੂ ਚੇਚੇ ਤਾਰਸੀ ਰੋਜ਼ਮੈਰੀ ਤੇ ਮੈਨੂੰ ਰੌਣ ਦੇ ਫਿਨਰਲ ਉੱਤੇ ਉਜੰਨ ਦਾ ਸੱਦਾ ਦੇ ਕੇ ਗਈ ਸੀ ਫਿਰ ਰੌਣ ਦੇ ਫਿਨਰਲ ਉੱਤੇ ਜਾਣ ਲਈ ਰੋਜ਼ਮੈਰੀ ਮੇਰੇ ਤੇ ਜ਼ੋਰ ਪਾਉਣ ਲੱਗੀ ਕਿਉਂਕਿ ਮੈਂ ਉਹਨੂੰ ਇਹ ਆਖ ਦਿੱਤਾ ਸੀ ਚੰਗਾ ਹੋਇਆ ਇਹ ਬੰਦਾ ਚੜ੍ਹ ਗਿਆ ਨਹੀਂ ਤਾਂ ਇਸ ਕੰਨ ਵਾਲੇ ਨੇ ਕਿਸੀ ਹੋਰ ਨੂੰ ਮਾਰ ਦੇਣਾ ਸੀ ਰੌਣ ਦੇ ਫਿਨਰਲ ਉੱਤੇ ਆਏ ਲੋਕਾਂ ਨੂੰ ਅਸੀਂ ਬਿਲਕੁਲ ਨਹੀਂ ਸੀ ਜਾਣਦੇ ਜਿਸ ਕਰਕੇ ਅਸੀਂ ਕਿਸੇ ਨਾਲ ਨਾ ਬੈਠੇ ਅੰਤ ਵਿੱਚ ਅਸੀਂ ਜਨਟ ਤੇ ਰਿਚੀ ਨੂੰ ਕੁਝ ਸ਼ਬਦ ਹਮਦਰਦੀ ਦੇ ਆਖ ਕੇ ਉੱਥੋਂ ਚਲੇ ਆਏ ਰਨ ਨੂੰ ਦੱਬਣ ਤੋਂ ਬਾਅਦ ਨੇੜੇ ਹੀ ਖਾਣ ਦਾ ਪ੍ਰਬੰਧ ਕੀਤਾ ਗਿਆ ਸੀ ਪਰ ਅਸੀਂ ਰੂਸ ਮਹਿਰੀ ਮਿਲਾ ਅਤੇ ਮੈਂ ਉੱਥੇ ਖਾਣ ਨਹੀਂ ਗਏ ਬਾਕੀ ਅਗਲੇ ਕਾਂਡ ਵਿੱਚ